ਮਾਨ ਸਰਕਾਰ ਦੁਆਰਾ ਭਾਰਤੀ ਸਕੀਮ ਮੁਹਿੰਮ ਚਲਾਈ ਗਈ ਹੈ ਪੰਜਾਬ ਦੇ ਵਿੱਚ ਦੁਆਰਾ ਚੈੱਕ ਦਿੱਤੇ ਜਾ ਰਹੇ ਨੇ ਮਲੋਟ ਹਲਕੇ ਦੇ ਵਿੱਚ ਕੀ
ਹਾਂ, ਦੇਖੋ ਜੀ, ਅਹ ਬਹੁਤ ਭਾਰੀ ਮੁਸੀਬਤ ਪੰਜਾਬ ਤੇ ਇਸ ਸਾਲ ਰਹੀ ਹੈ ਜੋ ਕੁਦਰਤੀ ਮਾਰ ਹੜ੍ਹਾਂ ਦੀ ਆਈ ਹੈ ਔਰ ਜਿਹੜੇ ਹੜ੍ਹ ਪ੍ਰਭਾਵਿਤ ਏਰੀਆ ਸੀ, ਉਹਦੇ ਨਾਲ ਜਿਵੇਂ ਕੁਛ ਏਰੀਏ ਬਾਰਿਸ਼ਾਂ ਕਰਕੇ ਵੀ ਪ੍ਰਭਾਵਿਤ ਹੋਏ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਮਿਸ਼ਨ ਸ਼ੁਰੂ ਕੀਤਾ ਸੀ ਚੜ੍ਹਦੀ ਕਲਾ, ਉਹਦੇ ਵਿੱਚ ਉਹ ਮਿਸ਼ਨ ਦਾ ਮਕਸਦ ਹੀ ਇਹ ਸੀ ਕਿ ਅਸੀਂ ਆਪਣੇ ਲੋਕਾਂ ਨੂੰ ਚੜ੍ਹਦੀ ਕਲਾ 'ਚ ਰੱਖਣਾ, ਜਿਹੜੇ ਕਿ ਕੁਦਰਤੀ ਆਫਤਾਂ ਦੀ ਮਾਰ ਕਰਕੇ ਅਸੀਂ ਕਈ ਵਾਰੀ ਢਹਿੰਦੀ ਕਲਾ ਵੱਲ ਚਲੇ ਜਾਂਦੇ ਹਾਂ, ਡਿਪਰੈਸਡ ਹੋ ਜਾਂਦੇ ਹਾਂ। ਸੋ ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਹਰ ਘਰ ਦੇ ਵਿੱਚ ਦੀਵਾਲੀ ਤੋਂ ਪਹਿਲਾਂ ਦੀਵੇ ਬਾਲ ਦੇਵਾਂਗੇ, ਜਿਹੜੇ ਕਿ ਇਸ ਆਫਤ ਤੋਂ ਪ੍ਰਭਾਵਿਤ ਹੋਏ ਆ। ਸੋ ਅੱਜ ਮੈਨੂੰ ਅੱਜ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਮਲੋਟ ਹਲਕੇ ਦੇ ਵਿੱਚ ਭਾਵੇਂ ਹੜ੍ਹ ਨਹੀਂ ਆਏ, ਪਰ ਬਾਰਿਸ਼ਾਂ ਕਾਰਨ ਜਿੰਨੇ ਵੀ ਫਸਲਾਂ ਪ੍ਰਭਾਵਿਤ ਹੋਈਆਂ, ਉਹਨਾਂ ਦਾ ਮੁਆਵਜ਼ਾ ਇੰਨੀ ਛੇਤੀ ਪੰਜਾਬ ਸਰਕਾਰ ਉਹਨਾਂ ਨੂੰ ਦੇਣ ਜਾ ਰਹੀ ਹੈ ਕਿ ਪਹਿਲਾਂ ਕਦੇ ਇਤਿਹਾਸ 'ਚ ਵੀ ਨਹੀਂ ਹੋਇਆ। ਔਰ ਅਸੀਂ ਇਹ ਸੋਲਾਂ ਲੱਖ ਅਠਾਸੀ ਹਜ਼ਾਰ ਦੋ ਸੌ ਅਠੱਤੀ, ਇਹ ਪਿੰਡ ਸਾਡੇ ਤਿੰਨ ਨੇ, ਲੱਕੜਵਾਲਾ, ਸ਼ੇਰਗੜ੍ਹ ਤੇ ਥੇੜੀ, ਤਿੰਨ ਪਿੰਡਾਂ ਦੇ ਜਿਹੜੇ ਪ੍ਰਭਾਵਿਤ ਹੋਏ ਸੀ, ਮੈਂ ਜਾ ਕੇ ਵੀ ਆਈ ਸੀ। ਉਹਨਾਂ ਪਿੰਡਾਂ ਦੇ ਸਾਡੇ ਜਿਹੜੇ ਭੈਣ ਭਰਾ ਨੇ, ਉਹਨਾਂ ਨੂੰ ਅਸੀਂ ਅੱਜ ਮੁਆਵਜ਼ਾ ਦੇਣ ਜਾ ਰਹੇ ਹਾਂ।
ਕਿਹੜੀ ਕਿਹੜੀ ਕੈਟਾਗਰੀ ਚ ਹੁੰਦੇ ਹੈਗੇ ਆ? ਫਸਲਾਂ ਨਾਲ ਸੰਬੰਧਿਤ ਜਾਂ ਮਕਾਨਾਂ ਨਾਲ ਸੰਬੰਧਿਤ ਜਾਂ ਕੋਈ ਹੋਰ?
ਦੇਖੋ, ਅੱਜ ਤਾਂ ਜਿਹੜਾ ਅਸੀਂ ਵੰਡਾਂਗੇ ਉਹ ਅ, ਫਸਲਾਂ ਨਾਲ ਹੀ ਸੰਬੰਧਿਤ ਹੈ, ਜਿਨ੍ਹਾਂ ਦੇ ਫਸਲਾਂ ਦਾ ਨੁਕਸਾਨ ਹੋਇਆ, ਔਰ ਇਹਦੇ ਨਾਲ ਜਿਹੜੇ ਘਰਾਂ ਦਾ ਨੁਕਸਾਨ ਹੋਇਆ, ਉਹ ਵੀ ਬਹੁਤ ਜਲਦੀ ਮੁਆਵਜ਼ਾ ਆ ਰਿਹਾ। ਸੋ ਅਸੀਂ ਕਿਸੇ ਨੂੰ ਵੀ ਇਹਦੇ ਚ ਵਾਂਝਾ ਨਹੀਂ ਰੱਖਾਂਗੇ।
ਮੈਮ, ਇੱਕ ਨਾ ਸ਼ਹਿਰ ਦੇ ਵਿੱਚ ਬੜੀ ਥਾਵਾਂ ਇਹੋ ਜਿਹੀਆਂ ਨੇ ਜਿੱਥੇ ਨੁ- ਨੁਕਸਾਨੀ ਹੋਏ, ਪਰ ਕੋਈ ਵੀ ਅਫਸਰ ਉੱਥੇ ਨਹੀਂ ਪਹੁੰਚਿਆ ਨਿਸ਼ਾਨਦੇਹੀ ਲਈ, ਜਾਂ ਉਹਨਾਂ ਨੇ ਕਈਆਂ ਦੇ ਉਹਨੂੰ ਹਜੇ ਵੀ ਮੁਆਵਜ਼ਾ ਨਹੀਂ ਮਿਲਿਆ। ਉਹਨਾਂ ਲਈ ਵੀ ਕੋਈ ਨਿਰਦੇਸ਼ ਦੇ ਰਹੇ ਹੋ?
ਸ਼ਹਿਰ ਦੇ ਵਿੱਚ ਜੇ ਤੁਸੀਂ ਘਰਾਂ ਦੀ ਗੱਲ ਕਰਦੇ ਹੋ ਤਾਂ ਜੇ ਕੋਈ ਪਾਰਟਿਕੂਲਰ ਏਰੀਆ ਹੈ, ਵੈਸੇ ਤਾਂ ਮੈਂ ਆਪ ਵੀ ਜਾ ਜਾ ਕੇ ਲੋਕਾਂ ਨੂੰ ਸਹਾਇਤਾ ਦਿੱਤੀ ਸੀ, ਤਾਂ ਉਹ ਤੁਸੀਂ ਧਿਆਨ ਚ ਲਿਆ ਸਕਦੇ ਹੋ।
ਥੋੜੀ ਅਵੇਅਰਨੈਸ ਦੀ ਕਮੀ ਮੈਮ, ਉਹਨਾਂ ਨੂੰ ਪ੍ਰੋਪਰ ਪਤਾ ਨਹੀਂ ਵੀ ਕਿਵੇਂ ਅਸੀਂ ਅਸੀਂ ਉਹਨੂੰ ਅਪਲਾਈ ਕਰਨਾ ਹੈ। ਕਈ ਪਰਿਵਾਰ ਇਸ ਤੱਕ ਵੀ ਪ੍ਰੋਪਰ ਪਹੁੰਚ ਕਰ ਨਹੀਂ ਪਾਉਂਦੇ।
ਬਿਲਕੁਲ ਜੀ, ਬਿਲਕੁਲ, ਸਕੀਮਾਂ ਵੀ ਪੁਰਾਣੀਆਂ ਉਹਨਾਂ ਤੱਕ ਵੀ ਨਹੀਂ ਪਹੁੰਚਦੀਆਂ। ਸੋ ਮੈਂ ਕੋਸ਼ਿਸ਼ ਕਰਦੀ ਹਾਂ ਕਿ ਅਸੀਂ ਇਹਨਾਂ ਨੂੰ ਵਾਰਡਾਂ ਦੇ ਵਿੱਚ ਕੈਂਪ ਲਵਾ ਕੇ ਕਵਰ ਕਰ ਲੈਂਦੇ ਹਾਂ ਤਾਂ ਕਿ ਛੇਤੀ ਅਸੀਂ ਉਹਨਾਂ ਲੋਕਾਂ ਤੱਕ ਲਾਭ ਪਹੁੰਚਾ
ਕੱਲ੍ਹ ਤੁਸੀਂ ਸ਼ਹਿਰ ਦੇ ਵਿੱਚ
ਬਾਕੀ ਪਿੰਡਾਂ ਦਾ ਜਿਹੜਾ ਮੁਆਵਜ਼ਾ ਕਦੋਂ ਤੱਕ ਮਿਲੇਗਾ ਜੀ ਬਾਕੀ?
ਇਹ ਲਗਾਤਾਰਤਾ ਵਿੱਚ ਹੀ ਚੱਲੇਗਾ, ਜਿਵੇਂ ਜਿਵੇਂ ਸਾਡੇ ਕੋਲ ਉਹਨਾਂ ਐਸਟੀਮੇਟ ਉਹਨਾਂ ਕੋਲ ਜਾ ਰਹੇ ਔਰ ਲਗਾਤਾਰਤਾ ਚ ਆਊਗਾ, ਬਹੁਤਾ ਇੰਤਜ਼ਾਰ ਨਹੀਂ ਕਰਨਾ ਪਊ।
ਕੱਲ੍ਹ ਤੁਸੀਂ ਸ਼ਹਿਰ ਦੇ ਵਿੱਚ ਤੁਸੀਂ ਡਿਵੈਲਪਮੈਂਟ ਦੇ ਕਰ ਰਹੇ ਹੋ, ਤੁਹਾਡੇ ਵੱਲੋਂ ਜਾਣਕਾਰੀ ਦਿਓ, ਜਿਵੇਂ ਸੀਵਰੇਜ ਦੇ ਲਈ ਕੱਲ੍ਹ ਜਿਹੜਾ ਤੁਸੀਂ ਕਰ ਰਹੇ ਹੋ।
ਕੱਲ੍ਹ ਦਾ ਦਿਨ ਮੈਨੂੰ ਲੱਗਦਾ ਕਿ ਸਾਡੇ ਸ਼ਹਿਰ ਲਈ ਇੱਕ ਬਹੁਤ ਵਧੀਆ ਦਿਨ ਹੋਏਗਾ, ਜਦੋਂ ਅਸੀਂ ਰਵਿਦਾਸ ਨਗਰ ਜੋ ਬਹੁਤ ਲੰਮੇ ਸਮੇਂ ਤੋਂ ਸੀਵਰੇਜ ਤੋਂ ਦੁਖੀ ਹੈ, ਸੀਵਰੇਜ ਸਿਸਟਮ ਤੋਂ, ਸੀਵਰੇਜ ਤੋਂ ਵਾਂਝਾ ਹੈ, ਉਹਦਾ ਅਸੀਂ ਕੰਮ ਸ਼ੁਰੂ ਕਰਾਉਣ ਜਾ ਰਹੇ ਹਾਂ। ਔਰ ਦੂਜਾ ਅਸੀਂ ਐਸਟੀਪੀ ਜਿਹੜਾ ਬਹੁਤ ਮਾਡਰਨ ਤਰੀਕੇ ਦੇ ਨਾਲ ਮਲੋਟ ਨੂੰ ਉਹਦਾ ਦੇਣ ਜਾ ਰਹੇ ਹਾਂ, ਉਹਦਾ ਵੀ ਕੰਮ ਕੱਲ੍ਹ ਸ਼ੁਰੂ
ਪੰਜਾਬ ਸਰਕਾਰ ਜਿਹੜਾ ਦੀਵਾਲੀ ਦੇ ਤੋਹਫਾ ਕੀ ਦੇਣ ਜਾ ਰਹੀ ਹੈ? ਜਿਵੇਂ ਕਿ ਔਰਤਾਂ ਨੂੰ ਹਜ਼ਾਰ ਰੁਪਏ ਦੀ ਗੱਲ ਕੀਤੀ ਸੀ, ਕੋਈ ਇਸ ਤਰ੍ਹਾਂ ਦਾ ਕੋਈ ਰੱਖਿਆ ਹੋਣਾ?
ਦੇਖੋ, ਮੈਨੂੰ ਨਹੀਂ ਲੱਗਦਾ ਕਿ ਮੁੱਖ ਮੰਤਰੀ ਜੀ ਨੇ ਕਦੇ ਵੀ ਤਿਉਹਾਰਾਂ ਦੇ ਤੱਕ ਆਪਦੇ ਆਪ ਨੂੰ ਪਾਬੰਦ ਕੀਤਾ ਹੋਵੇ, ਮੈਂ ਤਿਉਹਾਰਾਂ ਤੇ ਹੀ ਦੇਵਾਂਗਾ। ਬਾਕੀ ਉਹਨਾਂ ਦੀ ਕੁਝ ਵੀ ਉਹਨਾਂ ਦੇ ਦਿਮਾਗ 'ਚ ਆ ਸਕਦਾ, ਪਰ ਉਹ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਕੁਛ ਨਾ ਕੁਛ ਨਵਾਂ ਲੈ ਕੇ ਹੀ ਆਉਂਦੇ ਨੇ। ਸੋ ਹੁਣ ਵੀ ਕੁਛ ਨਾ ਕੁਛ ਵਧੀਆ ਹੀ ਲੈ ਕੇ ਆਉਣਗੇ।
Thank you.
Thank you.